ਗੁਰਾਇਆ ਤੋਂ ਜੰਡਿਆਲਾ ਰੋਡ ਤੇ ਹੋਇਆ ਹਾਦਸਾ। ਪਿੰਡ ਸੰਗ ਢੇਸੀਆਂ ਅਤੇ ਪਿੰਡ ਬੋਪਾ ਰਾਏ ਵਿਚਕਾਰ ਭਿਆਨਕ ਸੜਕੀ ਹਾਦਸੇ 'ਚ ਦੋ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਦੋਨਾਂ ਮੋਟਰਸਾਈਕਲ ਦੀ ਅਮਨੋ ਸਾਹਮਣੇ ਟੱਕਰ ਹੋਈ ਅਤੇ ਦੋਨਾਂ ਜ਼ਖਮੀਆਂ ਨੂੰ ਸਿਵਲ ਹਸਪਤਾਲ ਬੜਾ ਪਿੰਡ ਵਿਖੇ ਭੇਜਿਆ ਗਿਆ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ 112 ਦੇ ਇੰਚਾਰਜ ਐਸਆਈ ਜਤਿੰਦਰ ਸਿੰਘ ਨੇ ਦੱਸਿਆ ਕਿ ਗੁਰਾਇਆ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਰੁੜਕਾ ਕਲਾਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਆਹਮਣੇ ਸਾਹਮਣੇ ਟੱਕਰ ਹੋ ਗਈ ਅਤੇ ਦੋਨੋਂ ਨੌਜਵਾਨ ਪੂਰੀ ਤਰ੍ਹਾਂ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਹਸਪਤਾਲ ਭੇਜਿਆ ਗਿਆ। ਖਬਰ ਲਿਖੇ ਜਾਣ ਤੱਕ ਜ਼ਖਮੀਆਂ ਦੇ ਨਾਮਾਂ ਦੀ ਪੁਸ਼ਟੀ ਨਹੀਂ ਹੋਈ ਹੈ। ਪਵਨ ਭਨੋਟ ਨਾਲ ਗੁਰਾਇਆ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹੋਇਆ ਨਾ ਆਪਣਾ ਪੁਲੀ ਤੇ।
ਹਾਂਜੀ।
ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਦੋਨੇ ਪਹੁੰਚਾ ਤੇ ਆ, ਹਸਪੀਟਲ ਪਹੁੰਚਾ ਤੇ ਦੋਨੇ ਬੰਦੇ। ਤੇ ਉਹ ਜਿਹੜੇ ਮੋਟਰਸਾਈਕਲ ਕਬਜ਼ੇ 'ਚ ਲੈ ਕੇ ਤੇ ਉਹ ਥਾਣੇ ਪਹੁੰਚਾ ਤੇ।
ਨਹੀਂ, ਜ਼ਖਮੀ ਕਿੰਨੇ ਹੋਏ?
ਤੇ ਬਾਕੀ ਅਗਲੇ ਹਾਲੇ ਐਡਰੈਸ ਪੂਰੇ ਪਤਾ ਨਹੀਂ ਲੱਗਿਆ ਉਹਨਾਂ ਦੇ। ਜ਼ਖਮੀ ਦੋਨੇ ਆ, ਸੱਟ ਕਾਫੀ ਉਹਨਾਂ ਦੇ।
ਕਾਹਤੇ ਸੀਗੇ ਇਹ?
ਤੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਦੋਨੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਬਾਕੀ ਦੇਖਦੇ, ਐਡਰੈਸ ਕੱਢਦੇ, ਪਹਿਲੋਂ ਆਹ ਕੰਮ ਕਰ ਲਈਏ, ਠੀਕ ਹੈ।